ਹੁਣ ਤੱਕ ਦੀ ਸਭ ਤੋਂ ਵੱਡੀ ਖਬਰ, ਬਟਾਲਾ ਪੁਲਿਸ ਲਈ ਸਿਰਦਰਦ ਬਣਿਆ ਗੈਂਗਸਟਰ ਮਲਕੀਤ ਸਿੰਘ, ਜੋ ਕਿ ਗੈਂਗਸਟਰ ਹੈਰੀ ਚੱਠਾ ਦਾ ਨਾਮ ਲੈ ਕੇ ਲੋਕਾਂ ਕੋਲੋਂ ਫਿਰੌਤੀ ਮੰਗਦਾ ਸੀ। ਬੀਤੇ ਦਿਨ ਵੀ ਗੈਂਗਸਟਰ ਮਲਕੀਤ ਸਿੰਘ ਵੱਲੋਂ ਸ਼੍ਰੀ ਹਰਗੋਬਿੰਦਪੁਰ ਦੇ ਸੁਨਿਆਰੇ ਦੀ ਦੁਕਾਨ ਤੇ ਗੋਲੀ ਚਲਵਾਈ ਗਈ ਸੀ ਤੇ ਪੰਜਾਹ ਲੱਖ ਰੁਪਏ ਦੀ ਫਿਰੌਤੀ ਮੰਗੀ ਗਈ ਸੀ। ਪੁਲਿਸ ਨੂੰ ਵੱਡੀ ਕਾਮਯਾਬੀ ਉਦੋਂ ਮਿਲੀ ਜਦੋਂ ਪੁਲਿਸ ਨੇ ਕਰੀਬ ਚਾਰ ਘੰਟੇ ਦੌਰਾਨ ਇਸ ਗੈਂਗਸਟਰ ਦਾ ਪਤਾ ਕਰਵਾ ਕੇ ਅੱਧੇ ਘੰਟੇ ਦੇ ਅੰਦਰ ਅੰਦਰ ਪੁਲਿਸ ਨੇ ਇਸ ਨੂੰ ਗ੍ਰਿਫਤਾਰ ਕਰ ਲਿਆ। ਮਰਸਡੀਜ਼ ਕਾਰ ਵਿੱਚ ਘੁੰਮਣ ਵਾਲਾ ਇਹ ਗੈਂਗਸਟਰ ਨੂੰ ਪੁਲਿਸ ਨੇ ਅੱਠ ਘੰਟੇ ਦੌਰਾਨ ਹੀ ਗ੍ਰਿਫਤਾਰ ਕੀਤਾ ਗਿਆ। ਇਸ ਗੈਂਗਸਟਰ ਵੱਲੋਂ ਪੁਲਿਸ ਤੇ ਤਾਬੜਤੋੜ ਗੋਲੀਆਂ ਚਲਾਈਆਂ ਗਈਆਂ, ਪਰ ਗਨੀਮਤ ਰਹੀ ਕਿ ਪੁਲਿਸ ਦੇ ਕਿਸੇ ਵੀ ਜਵਾਨ ਨੂੰ ਗੋਲੀ ਨਹੀਂ ਲੱਗੀ। ਪੁਲਿਸ ਵੱਲੋਂ ਵੀ ਜਵਾਬੀ ਫਾਇਰਿੰਗ ਕੀਤਾ ਗਿਆ, ਜੋ ਇਸ ਗੈਂਗਸਟਰ ਦੇ ਪੈਰ ਵਿੱਚ ਲੱਗੀ ਅਤੇ ਮੌਕੇ ਤੇ ਪਹੁੰਚੀ ਐਸਐਸਪੀ ਬਟਾਲਾ ਅਸ਼ਵਨੀ ਗੁਟਿਆਲ ਨੇ ਜਾਣਕਾਰੀ ਦਿੱਤੀ ਕਿ ਇਸ ਤੇ ਪਹਿਲਾਂ ਵੀ ਕਈ ਮਾਮਲੇ ਦਰਜ ਹਨ। ਸਾਬਕਾ ਸਰਪੰਚ ਦਾ ਬੇਟਾ ਹੈ ਤੇ ਮੈਡੀਕਲ ਸਟੋਰ ਚਲਾਉਂਦਾ ਹੈ ਤੇ ਵੱਖ-ਵੱਖ ਲੋਕਾਂ ਕੋਲੋਂ ਫਿਰੌਤੀ ਮੰਗਦਾ ਸੀ, ਆਪਣੇ ਗੁਰਗਿਆਂ ਕੋਲੋਂ ਗੋਲੀ ਚਲਵਾਉਂਦਾ ਸੀ ਤੇ ਅੱਜ ਇਸ ਨੂੰ ਗ੍ਰਿਫਤਾਰ ਕਰ ਲਿਆ। ਤਸਵੀਰਾਂ ਸਾਫ਼ ਨੇ ਕਿਸ ਤਰੀਕੇ ਦੇ ਨਾਲ ਯੂਪੀ ਦੇ ਨੰਬਰ ਦੀ ਇੱਕ ਮਰਸਡੀਜ਼ ਕਾਰ, ਜਿਸ ਦੇ ਸ਼ੀਸ਼ੇ ਕਾਲੇ ਸਨ ਅਤੇ ਇੱਕ ਸੌ ਸੱਠ ਦੀ ਸਪੀਡ ਤੇ ਇਹ ਗੈਂਗਸਟਰ ਸੜਕ ਦੇ ਭਜਾ ਰਿਹਾ ਸੀ ਤੇ ਤੁਰੰਤ ਪੁਲਿਸ ਨੂੰ ਹੱਥਾਂ ਪੈਰਾਂ ਦੀ ਪੈ ਗਈ ਕਿ ਕਦੇ ਕੋਈ ਵੱਡਾ ਹਾਦਸਾ ਨਾ ਕਰ ਦੇਵੇ। ਜਿਵੇਂ ਹੀ ਇਸ ਨੂੰ ਰੋਕਿਆ ਗਿਆ ਤਾਂ ਉਸ ਵਿੱਚੋਂ ਗੈਂਗਸਟਰ ਗੈਂਗਸਟਰ ਨੇ ਪੁਲਿਸ ਤੇ ਗੋਲੀਆਂ ਚਲਾਈਆਂ ਤਾਬੜਤੋੜ, ਲੇਕਿਨ ਉਸ ਤੋਂ ਬਾਅਦ ਵੀ ਪੁਲਿਸ ਨੇ ਜਦੋਂ ਜਵਾਬੀ ਫਾਇਰਿੰਗ ਕੀਤਾ ਤਾਂ ਇਸ ਦੇ ਪੈਰ ਵਿੱਚ ਲੱਗੀ ਤੇ ਉਸ ਤੋਂ ਬਾਅਦ ਖੇਤਾਂ ਵਿੱਚੋਂ ਦੀ ਇਸ ਨੂੰ ਚੁੱਕ ਕੇ ਲਿਆਂਦਾ ਗਿਆ। ਇਸ ਗੈਂਗਸਟਰ ਨੇ ਆਪਣੇ ਗੁਰਗਿਆਂ ਤੋਂ ਹਰਗੋਬਿੰਦਪੁਰ ਵਿੱਚ ਜਵੈਲਰ ਤੇ ਗੋਲੀਆਂ ਚਲਾਈਆਂ ਸਨ। ਹੁਣ ਤੱਕ ਦੀ ਸਭ ਤੋਂ ਵੱਡੀ ਖਬਰ ਬਟਾਲਾ ਤੋਂ ਆ ਰਹੀ ਹੈ, ਜਿੱਥੇ ਪੁਲਿਸ ਲਈ ਸਿਰਦਰਦ ਬਣਿਆ ਗੈਂਗਸਟਰ ਮਲਕੀਤ ਸਿੰਘ, ਜਿਹੜਾ ਕਿ ਇੱਕ ਸਰਪੰਚ ਦਾ ਬੇਟਾ ਹੈ, ਮੈਡੀਕਲ ਸਟੋਰ ਚਲਾਉਂਦਾ ਹੈ। ਉਸ ਨੇ ਆਪਣੇ ਗੁਰਗਿਆਂ ਤੋਂ ਹਰਗੋਬਿੰਦਪੁਰ ਦੇ ਇੱਕ ਸੁਨਿਆਰੇ ਦੀ ਦੁਕਾਨ ਤੇ ਗੋਲੀ ਚਲਵਾਈ ਸੀ ਤੇ ਪੰਜਾਹ ਲੱਖ ਦੀ ਫਿਰੌਤੀ ਦੀ ਮੰਗ ਕੀਤੀ ਸੀ। ਬਹਰਹਾਲ ਪੁਲਿਸ ਨੇ ਇਸ ਨੂੰ ਕਬਜ਼ੇ ਵਿੱਚ ਲੈ ਕੇ ਕਾਰ ਨੂੰ ਵੀ ਕਬਜ਼ੇ ਵਿੱਚ ਲੈ ਲਿਆ ਤੇ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ।
ਅੱਛਾ ਮੈਮ, ਕੀ ਇਹ ਮਾਮਲਾ ਸਾਰਾ?
ਅ, ਦੇਖੀਏ ਜੀ, ਇੱਕ ਜੋ ਕੱਲ ਜੁਐਲਰ ਦੇ ਉੱਤੇ ਗੋਲੀ ਚ ਜੁਐਲਰ ਦੀ ਦੁਕਾਨ ਦੇ ਉੱਤੇ ਗੋਲੀ ਚੱਲੀ ਸੀਗੀ ਸ਼੍ਰੀ ਹਰਗੋਬਿੰਦਪੁਰ ਪੁਲਿਸ ਸਟੇਸ਼ਨ ਦੇ ਲਿਮਿਟ ਦੇ ਵਿੱਚ, ਉਹਦੇ ਵਿੱਚ ਅ, ਜੋ ਇਮੀਡੀਏਟਲੀ ਕੰਮ ਕਰਦੇ ਹੋਏ, ਟੈਕਨੀਕਲ ਤੌਰ ਤੇ ਇਨਵੈਸਟੀਗੇਸ਼ਨ ਕਰਦੇ ਹੋਏ ਬਟਾਲਾ ਪੁਲਿਸ ਵੱਲੋਂ ਬੰਦੇ ਨੂੰ ਆਈਡੈਂਟੀਫਾਈ ਕੀਤਾ ਗਿਆ ਸੀਗਾ, ਜੋ ਸ਼ਖਸ ਜਿਨ੍ਹਾਂ ਨੇ ਕਾਲ ਕੀਤੀ ਸੀ, ਇਹਨਾਂ ਨੂੰ ਫਿਰੌਤੀ ਦੀ ਮੰਗ ਕੀਤੀ ਸੀ। ਉਹਦੇ ਅ, ਉਹਨਾਂ ਦੀ ਆਈਡੈਂਟੀਫਿਕੇਸ਼ਨ ਜੋ ਹੈਗਾ, ਇੱਕ ਮਲਕੀਤ ਨਾਮ ਦਾ ਅ, ਵਿਅਕਤੀ ਹੈਗਾ, ਉਹ ਜੋ ਇੱਥੇ ਬਟਾਲੇ ਦੇ ਰਹਿਣ ਵਾਲਾ ਸੀਗਾ। ਅੱਜ ਸਵੇਰੇ ਛੇ ਵਜੇ ਤੋਂ ਸਾਡਾ ਟੀਮ ਜੋ ਇਹਦੇ ਪਿੱਛੇ ਲੱਗੇ ਸੀਗੇ, ਲੇਕਿਨ ਅ, ਇਹਨਾਂ ਦੀ ਜੋ ਹਾਈ ਐਂਡ ਗੱਡੀ ਜੋ ਮਰਸੀਡੀਜ਼ ਹੋਣ ਕਾਰਨ ਜੋ ਹੈਗਾ, ਇਹਨਾਂ ਨੇ ਆਲਮੋਸਟ ਬਹੁਤ ਹੀ ਸਪੀਡ ਦੇ ਵਿੱਚ ਆ, ਇੱਕ ਸੌ ਸੱਠ ਸੱਤਰ ਦੇ ਸਪੀਡ ਤੇ ਹੋ ਗਿਆ, ਤਾਂ ਫਿਰ ਉਹ ਦੋ ਘੰਟੇ ਦੀ ਸਾਡੀ ਆਲਮੋਸਟ ਹੌਟ ਚੇਸ ਚੱਲਦੀ ਰਹੀ। ਲੇਕਿਨ ਫਾਈਨਲੀ ਇੱਥੇ ਆ ਕੇ ਅ, ਜੋ ਪੈਲੀ 'ਚ ਆ ਕੇ ਜਦੋਂ ਡੈਡ ਐਂਡ ਆ ਗਿਆ, ਉਹ ਅੱਗੇ ਜਾ ਨਹੀਂ ਪਾਇਆ, ਤਾਂ ਫਿਰ ਇੰਨੇ ਪੁਲਿਸ ਤੇ ਉੱਥੇ ਫਾਇਰ ਕੀਤੀ, ਕਿਉਂਕਿ ਫਾਈਨਲੀ ਲਾਸਟ ਰਿਜ਼ੋਰਟ ਦੇ ਤੌਰ ਤੇ ਫਿਰ ਪੁਲਿਸ ਵੱਲੋਂ ਵੀ ਇਹਦੇ ਵਿੱਚ ਗੋਲੀ ਚਲਾਈ ਗਈ, ਤਾਂ ਫਿਰ ਗੱਡੀ ਦਾ ਇੱਥੇ ਨੁਕਸਾਨ ਹੋਈ ਹੈਗੀ। ਇਹ ਤੋਂ ਬਾਅਦ ਵੀ ਇਹਨਾਂ ਨੇ ਫਿਰ ਪੰਜ ਛੇ ਕਿੱਲੇ ਦੀ ਜੋ ਹੈਗਾ ਪੂਰਾ ਇੰਨੇ ਜ਼ਮੀਨ ਤੇ ਇੰਨੇ ਭੱਜ ਕੇ ਅ, ਆਪਣੀ ਜਾਨ ਦਾ ਇਹ ਬਚਾਉਣ ਦਾ ਜਾਂ ਪੁਲਿਸ ਦੇ ਉੱਤੇ ਨੁਕਸਾਨ ਕਰਨ ਦਾ ਇਹਨਾਂ ਨੇ ਕੋਸ਼ਿਸ਼ ਕੀਤਾ, ਕਿਉਂਕਿ ਮੀਂਹ ਪੈ ਗਏ ਸੀਗੇ, ਤਾਂ ਫਿਰ ਜਾ ਕੇ ਅੱਗੇ ਇੰਨੇ ਡਿੱਗ ਪਿਆ, ਤਾਂ ਫਿਰ ਇੱਥੇ ਅੱਗੇ ਇਹਨਾਂ ਨੇ ਗੋਲੀ ਵੀ ਅ, ਚਲਾਤੀ ਪੁਲਿਸ ਦੇ ਉੱਤੇ।
ਉਹ ਕ੍ਰਾਸ ਫਾਇਰ ਦੇ ਵਿੱਚ ਪੁਲਿਸ ਵੱਲੋਂ ਵੀ ਜਦੋਂ ਗੋਲੀ ਚਲਾਈ ਗਈ ਤਾਂ ਫਿਰ ਇਹਨਾਂ ਦੇ ਲੱਤਾਂ 'ਚ ਜੋ ਹੈਗਾ ਉਹ ਗੋਲੀ ਲੱਗੀ ਹੋਈ ਹੈ ਜੀ।
ਮੈਮ, ਇਹ ਅ, ਪਹਿਲੇ ਵੀ ਕੇਸ ਹੈਗਾ, ਪਹਿਲੇ ਵੀ ਇਹਦੇ ਤੇ ਕੋਈ ਗੋਲੀ ਲੱਗੀ ਹੋਈ?
ਹਾਂਜੀ, ਇਹਦੇ ਤੇ ਟੋਟਲ ਚਾਰ ਪਰਚੇ ਹੈਗੇ ਆ, ਉਹਦੇ ਵਿੱਚ ਤਿੰਨ ਪਰਚੇ ਜੋ ਹੈਗਾ ਉਹ ਐਕਸਟੋਰਸ਼ਨ ਦੀ ਹੈਗੀ। ਪਿਛਲੇ ਸਾਲ ਇਹਨਾਂ ਨੂੰ ਫੜੇ ਗਏ ਸੀਗੇ ਔਰ ਇਹਨਾਂ ਨੂੰ ਜੇਲ੍ਹ ਵੀ ਭੇਜਿਆ ਗਿਆ ਸੀਗਾ। ਉਸ ਤੋਂ ਬਾਅਦ ਇਹ ਸਾਇਲੈਂਟ ਸੀ। ਹੁਣ ਆ ਕੇ ਇਹਨੇ ਕੱਲ ਇਹ ਜੋ ਹੈਗਾ ਇਹ ਪਾਰਟਿਕੂਲਰ ਵਾਰਦਾਤ ਜੋ ਇਹਨਾਂ ਨੇ ਕਰਵਾਈ ਹੈਗੀ, ਉਹਦੇ ਕਰਕੇ ਇਹਨੂੰ ਅੱਜ ਅੱਜ ਜੋ ਹੈ ਇਹ ਫੜਿਆ ਗਿਆ।
ਕੋਈ ਇਹਦੇ ਲਿੰਕਸ ਹੈਗੇ ਆ ਕੋਈ gangsters ਦੇ ਨਾਲ, ਕੋਈ ਇੱਦਾਂ ਦੀ ਕੋਈ ਕਨਫਰਮ ਨਹੀਂ?
ਉਹ ਸਾਰੀ ਚੀਜ਼ें ਹਲੇ ਵੀ ਜੋ ਹੈਗਾ ਉਹ ਇਨਵੈਸਟੀਗੇਸ਼ਨ ਦੀ ਮੈਟਰ ਹੋਣਗੇ, ਜੋ ਟੈਕਨੀਕਲੀ ਆਪਾਂ ਨੂੰ ਦੇਖਣਾ ਪੈਣਾ। ਜਦੋਂ ਹੋ ਜਾਊਗਾ ਤਾਂ ਫਿਰ ਆਪਕੋ ਹਮ ਬਤਾ ਦੇਂਗੇ ਜੀ।
ਮੈਮ, ਇਹਦੇ ਕੋਲ ਕੀ ਕੀ ਰਿਕਵਰ ਹੋਇਆ ਹੁਣ?
ਐਜ਼ ਆਫ now ਜੋ ਹੈਗਾ ਇੱਕ ਗੱਡੀ ਹੈਗੀ ਹੈ ਔਰ ਇੱਕ ਜੋ ਇਹਨਾਂ ਨੇ ਪਿਸਟਲ ਜੋ ਯੂਜ਼ ਕੀਤਾ ਸੀਗਾ ਵਾਰਦਾਤ ਦੇ ਉੱਤੇ, ਉਹ ਜੋ ਇਹ ਦੋਵੇਂ ਵਾ- ਇੱਥੇ ਰਿਕਵਰ ਹੋਏ ਹਨ।
ਮੈਮ, ਪਹਿਲੇ ਵੀ ਦੋ ਇੰਸੀਡੈਂਟ ਬਟਾਲਾ ਦੇ ਵਿੱਚ ਵੀ ਹੋਏ, ਕੀ ਇਹ ਵੀ ਇੰਟਰਲਿੰਕਡ ਹੈਗੇ ਆ ਇਹਦੇ ਨਾਲ?
ਅ, ਉਹ ਆਪਾਂ ਜਦੋਂ ਇਹਨਾਂ ਦਾ ਪੁੱਛਗਿੱਛ ਕਰਾਂਗੇ ਉਸ ਤੋਂ ਬਾਅਦ ਹੀ ਹੋਊਗਾ, ਕਿਉਂਕਿ ਉਹ ਜ਼ਖਮੀ ਹੈਗਾ, ਇਹਨੂੰ ਆਪਾਂ ਸਿਵਲ ਹਸਪੀਟਲ ਭੇਜੇ, ਪਹਿਲੇ ਇਹਨਾਂ ਦੀ ਫਰਸਟ ਏਡ ਹੋ ਜਾਊਗਾ, ਉਸ ਤੋਂ ਬਾਅਦ ਫਿਰ ਜਦੋਂ ਸਾਨੂੰ ਰਿਮਾਂਡ ਮਿਲੂਗਾ ਉਹਦੇ ਤੇ ਪੁੱਛਗਿੱਛ ਦੇ ਵਿੱਚ ਆਪਾਂ ਨੂੰ ਚੈੱਕ ਕਰਨਾ ਪੈਣਾ ਵੈਦਰ ਇਹਨਾਂ ਦੇ ਦੂਜੇ ਵਾਰਦਾਤ ਦੇ ਨਾਲ ਇਹਨਾਂ ਦਾ ਲਿੰਕ ਹੈਗੀ ਆ ਜਾਂ ਕੀ ਅ, ਜਾਂ ਇਹ ਇੰਡੀਪੈਂਡੈਂਟ ਵਾਰਦਾਤ ਸੀਗਾ, ਉਹ ਸਾਨੂੰ ਚੈੱਕ ਕਰਕੇ ਪ- ਉਸ ਤੋਂ ਬਾਅਦ ਹੀ ਪਤਾ ਚੱਲੂਗਾ ਜੀ।
ਗੋਲੀ ਵੀ ਲੱਗੀ ਹੈ ਮੈਮ ਇਹਦੇ ਤੇ?
ਇਹਨਾਂ ਦੇ ਪੈਰ 'ਚ ਗੋਲੀ ਲੱਗੀ ਹੈ ਜੀ, ਪੈਰ 'ਚ ਗੋਲੀ ਲੱਗੀ ਹੈ, ਉਹਦੇ ਕਰਕੇ ਹੀ ਫਿਰ ਇਹਨੂੰ ਆਪਾਂ ਇਮੀਡੀਏਟਲੀ ਰਸ਼ ਕਰਨਾ ਪੈ ਗਿਆ ਸੀਗਾ ਸਿਵਲ ਹਸਪੀਟਲ। ਆਪਣੀ ਟੀਮ ਉੱਥੇ ਹੀ ਹੈਗੇ ਆ, ਜਦੋਂ ਉਹਨਾਂ ਦਾ ਅ, ਇਲਾਜ ਹੋ ਜਾਊਗਾ, ਉਹ ਫਿਟ ਡਿਕਲੇਅਰ ਹੋ ਜਾਊਗਾ, ਫਿਰ ਉਸ ਤੋਂ ਬਾਅਦ ਅਸੀਂ ਕਰਾਂਗੇ ਜੀ।
ਪੁਲਿਸ ਸਾਈਡ ਤੇ ਤੇ ਵੀ ਕੋਈ ਇੱਦਾਂ ਦਾ?
ਅ, ਪੁਲਿਸ ਸਾਈਡ ਤੇ ਉਹਨਾਂ ਦੀ ਬਚਾਅ ਹੋ ਗਿਆ ਜੀ। ਜੋ ਟੀ ਅ, ਜੋ ਆਪਣਾ ਟੀਮ ਜੋ ਦਰਖਤ ਦੇ ਪਿੱਛੇ ਸੀਗੀ, ਜੋ ਉੱਥੋਂ ਦੀ ਇਹ ਫਾਇਰ ਉਹਨਾਂ ਨੇ ਕਵਰ ਲੈ ਕੇ ਫਾਇਰ ਕਰ ਰਹੇ ਸੀਗੇ, ਉਹਨਾਂ ਦੀ ਗੋ- ਜੋ ਗੋਲੀ ਹੈਗੇ ਉਹਨਾਂ ਨੂੰ ਦਰਖਤ ਤੋਂ ਲੱਗੀ ਹੈਗੀ ਹੈ, ਤਾਂ ਫਿਰ ਥੈਂਕਫੁਲੀ ਜੋ ਮੁਲਾਜ਼ਮ ਦਾ ਉਹ ਬਚਾਅ ਹੋ ਗਿਆ ਜੀ।
ਕਿਉਂਕਿ ਮੈਂ ਦੇਖ ਰਿਹਾ ਕਿ ਪੁਲਿਸ ਦੇ ਅ, ਬਿਲਕੁਲ ਖੇਤਾਂ ਦੇ ਵਿੱਚ ਜਾ ਕੇ।
ਨਹੀਂ, ਬਿਲਕੁਲ ਜੀ, ਕਿਉਂਕਿ ਇੱਥੋਂ ਇੱਥੋਂ ਬਾਅਦ ਜੋ ਇਹਨਾਂ ਦੀ ਗੱਡੀ ਨਹੀਂ ਚੱਲੀ ਤਾਂ ਸਾਡੀ ਵੀ ਨਹੀਂ ਚੱਲੂਗੀ। ਤਾਂ ਫਿਰ ਇਹਨੇ ਇੱਥੇ ਇੱਕ ਵਾਰੀ ਗੋਲੀ ਚਲਾ ਕੇ ਫਿਰ ਅੱਗੇ ਭੱਜ ਗਿਆ ਜੀ, ਉਹ ਪੈਦਲ ਚਲ ਗਿਆ। ਆਲਮੋਸਟ ਡੇਢ ਕਿਲੋਮੀਟਰ ਦਾ ਰਸਤਾ ਬਣਦਾ ਹੈ, ਛੇ ਕਿੱਲੇ ਜੋ ਜ਼ਮੀਨ ਹੈਗੀ ਆ, ਉਹਦੇ ਪਿੱਛੇ ਆਪਣਾ ਟੀਮ ਪੂਰੀ ਲੱਗੀ ਹੋਈ ਸੀਗੀ, ਉਹਨੇ ਵੀ ਅ, ਪਿੱਛਾ ਕਰਕੇ ਫਿਰ ਉਹਨਾਂ ਨੂੰ ਕਾਬੂ ਕੀਤਾ ਹੈਗਾ।